ਕਹਿੰਦਾ ਵੀਡੀਓ ਬਣਾ, ਬਣ ਗਈ, ਬਣਾਤੀ ਇਹਨੇ। ਮੈਂ ਕਿਹਾ ਗਾਣਾ ਮਗਰ ਉਹ ਲਾਉਣਾ ਆ, ਹੱਡ ਤੋੜ ਮਿਹਨਤਾਂ ਨੇ ਕਰਦੇ, ਪਿੱਛੇ ਰਾਜੀ ਖੁਸ਼ੀ ਰਹਿਣ ਘਰ ਦੇ।
ਕਿਹੜਾ? ਉਹਨੇ ਯਾਰ ਭਾਈ ਮੈਂ ਨਾ ਬਾਹਰਲਾ ਅਪਲਾਈ ਕੀਤਾ ਸੀਗਾ, ਉਹ ਭੈਣ ਕਹਿੰਦੇ ਵੀਡੀਓ ਵੂਡੀਓ ਤਾਂ ਦੋ ਆਪਣੀ ਕੰਮ ਕਰਦਿਆਂ ਦੀਆਂ, ਤਾਂ ਕਰਕੇ ਆ
ਅੱਛਾ ਹਾਂ, ਮੈਂ ਕਹਿੰਦਾ ਮਗਰ ਗਾਣਾ ਵੀ ਠੋਕ ਦਾਂਗੇ ਇੱਕ ਵਾਰੀ, ਫੇਰ ਹੀ ਪ੍ਰਭਾਵ ਜਿਹਾ ਪਊਗਾ।
ਕੰਮ ਕੁਮ ਕਰਦੇ ਆ।
ਨਹੀਂ ਬਣਾਉਣੀ ਚਾਹੀਦੀ ਆ, ਮਗਰ ਗਾਣਾ ਲਾਤਾ ਰਾਜੀ ਖੁਸ਼ੀ ਰਹਿਣ ਪਿੱਛੇ ਘਰ ਦੇ, ਹੱਡ ਤੋੜ ਮਿਹਨਤਾਂ। ਇੱਕ ਹੋਰ ਲਾਇਆ ਹੁੰਦਾ, ਹੋਰ ਕਿਹੜਾ ਆ, ਮੈਨੂੰ ਉਹ ਚੇਤਾ ਨਹੀਂ ਆਉਣ ਡਿਆ।
ਬਾਹਰ ਛੱਤਰ ਗਿਆ ਨਾ ਲੱਗੇ, ਉਹ ਜਿਹੜਾ ਮਾਰਦੀ ਲੱਗੀ ਜਾਵੇ।
ਬਾਈ ਕਹਿੰਦਾ ਨਛੱਤਰ ਗਿੱਲ ਨਾ ਲੱਗੇ, ਬਾਕੀ ਜਿਹੜਾ ਮਰਜ਼ੀ ਲੱਗੇ। ਨਛੱਤਰ ਕਿਹਦਾ ਅੱਜ ਹਾਰੇ ਅੱਖ ਚੋਂ ਅੱਜ ਨਿਕਲ ਘਰਾਲਾ
ਹੂੰ ਮੈਂ ਉਹ ਲੱਗੇ
ਜਾਂ ਉਹ ਸਵਾਹ ਬਣ ਕੇ ਬਾਈ ਨੇ ਸਿਰੇ ਕਰਦਾ, ਕਹਿੰਦਾ ਨਛੱਤਰ ਗਿੱਲ ਨਾ ਲੱਗੇ, ਬਾਕੀ ਜਿਹੜਾ ਮਰਜ਼ੀ ਚੱਲ ਜਾ। ਆਹ ਦੇਖ ਲਓ ਸੰਦ ਕਿੱਡੇ ਕਿੱਡੇ ਪਿੰਡਾਂ ਵਾਲੇ ਆਪਣੇ ਇੱਧਰ ਪਾਉਂਦੀ ਪੜਾਕੇ।
ਚੱਲੂਗੀ ਦੌੜੂ।
ਚਲਾ ਤਾਂ ਮਾੜੇ ਦੇਖੀਏ ਦੀ ਕੀ ਕਰਦੀ ਇਹ। ਮਾਰ ਉਹਦੇ ਨਾਲ ਚੱਲ, ਇਹ ਸਾਲੀ ਇੱਕੇ ਵਾਂਗੂ ਆ ਨਾ। ਚੱਲ ਕੱਢ ਦੇ ਇਹ। ਅੱਛਾ ਚੱਲ, ਨਾਲੇ ਮਿਸਤਰੀਆਂ ਨੂੰ ਚਾਹ ਪਾਣੀ ਪਿਲਾ ਦੀ, ਨਾਲੇ ਘੜੀ ਹੱਸ ਖੇਡ ਲਈ ਤੇ ਬਾਬੇ। ਹਾਏ ਹੱਡ ਤੋੜ ਮਿਹਨਤਾਂ ਨਾਲ। ਬਾਲਿਆਂ ਨੂੰ ਮਧੋੜੀਆਂ ਦੇਖੋ ਕਿੱਦਾਂ ਘੁੰਮਦੀਆਂ। ਆਹ ਦੇ ਆਹ ਦੇ ਇਹ ਇਹਦੇ ਬੰਦੇ ਨੇ ਦੱਸਿਆ, ਕਹਿੰਦਾ ਜਿਹੜਾ ਇਹਨਾਂ ਦੇ ਖੱਖਰ 'ਚ ਬੂਰਾ ਜਿਹਾ ਹੁੰਦਾ ਨਾ, ਉਹ ਇੱਥੋਂ ਕੱਢ ਕੇ ਲੈ ਕੇ ਜਾਂਦੀਆਂ ਇਹ ਮਧੋੜੀਆਂ, ਮਧਾੜੀ ਉਹ। ਚਲੋ ਮਿਲਦੇ ਨਵੇਂ Vlog 'ਚ। Shorts ਹੀ ਪਾਇਆ ਕਹਿੰਦੇ ਵੱਡੇ ਯਾਰ, ਮੈਂ ਬੋਰ ਜਿਹਾ ਹੋ ਗਿਆ।